ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚਮੇਲੀ, ਇਹਨੂੰ ਜ਼ਿਲ੍ਹਾ ਫਰੀਦਕੋਟ ਪੈਂਦਾ ਤੇ ਨਾਲ ਦਾ ਪਿੰਡ ਇਹਦੇ ਨੰਗਲ ਹੈ। ਇੱਕ ਪਾਸੇ ਕੋਟ ਸੁਖੀਆ, ਢੁੱਡੀ, ਭਾਣਾ ਇਹਦੇ ਆਸ-ਪਾਸ ਦੇ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਖੇਤੀਬਾੜੀ ਦੇ ਨਾਲ ਪਸ਼ੂ ਪਾਲਣ ਦਾ ਕੰਮ ਕਰਦਾ ਹੈ। ਪਹਿਲਾਂ ਵੀ ਵੀਡੀਓ ਬਣਾਈਆਂ ਕਿਉਂਕਿ ਨਗ ਇਹਨਾਂ ਕੋਲ ਪਹਿਲਾਂ ਤੋਂ ਘਰੇ ਕਾਫੀ ਰੱਖਦੇ ਰਹੇ ਆ, ਪਰ ਹੁਣ ਜਿਹੜਾ ਉਹ ਪਸ਼ੂ ਘਟਾ ਦੇਣੇ ਆ, ਜਿਹਦੇ ਕਰਕੇ ਅੱਜ ਦੋ ਗਾਵਾਂ ਵਿਕਾਊ ਕੀਤੀਆਂ। ਇੱਕ ਇਹ ਗਾਂ, ਇਹ ਬਿਲਕੁਲ ਹੀ ਤਾਜ਼ੀ ਸੂਈ ਹੈ ਤੇ ਮੈਂ ਇਹ ਮੰਨੂਗਾ ਵੀ ਇਹ ਗਰਮੀ ਦੀ ਰੁੱਤ ਦਾ ਇੱਕ ਤੋਹਫਾ ਹੀ ਹੈ, ਕਿਉਂਕਿ ਥੋੜਾ ਕ੍ਰਾਸ ਬਰੀਡ ਗਾਵਾਂ ਜਿਹੜੀਆਂ ਨਾ ਉਹ ਗਰਮੀ ਸਹਿਣ ਕਰ ਲੈਂਦੀਆਂ। ਹਾਲਾਂਕਿ ਦੁੱਧ ਦੀ ਕਪੈਸਿਟੀ ਤਾਂ HF ਨਾਲੋਂ ਇਹਨਾਂ ਦੀ ਘੱਟ ਰਹਿੰਦੀ ਹੈ, ਪਰ ਫਿਰ ਵੀ ਇਹ ਦੁੱਧ ਲੰਬਾ ਟਾਈਮ ਦਿੰਦੀਆਂ ਰਹਿੰਦੀਆਂ। ਇਹ ਇਹਦਾ ਬੱਚਾ ਤੇ ਇਹ ਸੂਈ ਵੀ ਬਿਲਕੁਲ ਤਾਜ਼ੀ ਹੈ। ਇਹ ਤੋਂ ਬਿਨਾਂ ਇੱਕ ਗਾਂ ਹੋਰ ਹੈ ਇਹ ਵੀ ਕ੍ਰਾਸ ਬਰੀਡ, ਇਹਨੂੰ ਸੂਈ ਨੂੰ ਥੋੜਾ ਟਾਈਮ ਹੋ ਗਿਆ। ਬਾਕੀ ਆਪਾਂ ਡਿਟੇਲ ਬਾਈ ਤੋਂ ਪੁੱਛਾਂਗੇ ਤਾਂ ਆਪਾਂ ਨੂੰ ਪਤਾ ਲੱਗ ਜਾਣਾ ਵੀ ਕਿੰਨੇ ਚਿਰ ਦੀ ਸੂਈ ਹੈ ਤੇ ਕਿੰਨਾ ਦੁੱਧ ਇਹ ਇਸ ਟਾਈਮ ਦੇ ਰਹੀ ਹੈ। ਸੋ ਇਹ ਵੀ ਵੈੜ ਦੋਸਤੋ ਵਿਕਾਊ ਹੈ। ਇਹਦੇ ਨਾਲ ਬੱਚਾ ਜਿਹੜਾ ਉਹ ਇਹ ਵੱਛੀ ਹੈ, ਕ੍ਰਾਸ ਬਰੀਡ ਵੱਛੀ ਹੈ, ਸੀਮਨ ਹੋ ਸਕਦਾ ਜਰਸੀ ਦਾ ਹੀ ਬਾਈ ਹੋਰਾਂ ਨੇ ਲਵਾਇਆ ਹੋਵੇ। ਸੋ ਇਹ ਵੱਛੀ ਉਸ ਗਾਂ ਦੇ ਨਾਲ ਹੈ। ਆਓ ਸ਼ੁਰੂਆਤ ਇਸ ਗਾਂ ਤੋਂ ਕਰੀਏ। ਵੀਡੀਓ ਨੂੰ ਐਂਡ ਤੱਕ ਦੇਖੋ। ਇੱਕ ਬੇਨਤੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਹੈ, ਭਾਵੇਂ ਦੋ ਟਾਈਮ ਚੋ ਲਿਓ ਜੇ ਤਿੰਨ ਟਾਈਮ ਚੋ ਲਿਓ, ਸੂਈਆਂ ਸਵਾਈਆਂ ਗਾਵਾਂ, ਜਦੋਂ ਫੁੱਲ ਤੁਹਾਨੂੰ ਤਸੱਲੀ ਹੋ ਜਾਂਦੀ ਹੈ ਤਾਂ ਉਦੋਂ ਬਾਅਦ ਚ ਖਰੀਦ ਲਿਓ। ਸੌਦਾ ਜ਼ਰੂਰ ਪਹਿਲਾਂ ਕਰਨਾ ਪੈਂਦਾ, ਪਰ ਉਦੋਂ ਬਾਅਦ ਚ ਤੁਸੀਂ ਚੋ ਸਕਦੇ ਹੁੰਦੇ ਹੋ। ਆਓ ਬਾਈ ਤੋਂ ਜਾਣਕਾਰੀ ਲਈਏ। ਹੈਪੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੈਪੀ, ਅੱਜ ਬਾਈ ਆਪਣੇ ਕੋਲ ਦੋ ਗਾਵਾਂ, ਦੋਨੇ ਘਰ ਦੀਆਂ ਹੀ ਆਪਣੀਆਂ?
ਹਾਂਜੀ, ਨਹੀਂ, ਇਹ ਲਈ ਸੀ ਪਹਿਲੇ ਸੂਏ ਆਪਾਂ।
ਠੀਕ ਹੈ, ਇਹ ਕਿੰਨਵਾਂ ਸੂਆ ਸੂਪੀ ਬਾਈ?
ਇਹ ਤੀਜੇ ਸੂਏ ਸੂਪੀ।
ਠੀਕ ਹੈ, ਦੂਜੇ ਸੂਏ ਜੋ ਖਰੀਦੀ ਹੈ ਉਦੋਂ ਦੁੱਧ ਕਿੰਨਾ ਦਿੰਦੀ ਹੁਣ ਇਹ ਕਦੋਂ ਸੂਈ ਹੈ?
ਇਹਦਾ ਸੀ 18 18 ਕਿਲੋ। ਇਹਨੂੰ ਪਰਸੋਂ ਸੂਈ ਹੈ।
ਪਰਸੋਂ ਹੀ ਸੂਈ ਹੈ।
ਹਾਂਜੀ।
ਠੀਕ ਹੈ, ਕੀ ਰੇਟ ਰਹੂਗਾ ਇਹਦਾ ਬਈ?
ਇਹਦਾ ਆਪਾਂ 65,000 ਕਰਦੇ।
ਅੱਛਾ, ਇਹ ਵੈਸੇ ਥੋੜਾ ਕ੍ਰਾਸ ਬਰੀਡ ਹੈ, ਚਵਾਈ ਚ ਠੀਕ ਹੈ?
ਹਾਂ ਹਾਂ, ਵਧੀਆ। ਹੁਣ ਇਹ ਜਾਣੀ ਕਿ 7 ਕਿਲੋ 6.5 ਕਿਲੋ ਬੌਲਾ ਹੈਗਾ ਡੰਗ ਦਾ।
ਡੰਗ ਦਾ ਇੰਨਾ ਬੌਲਾ ਵੀ ਠੀਕ ਹੈ, ਤੋਰ ਦਈਏ ਬਾਈ ਨੂੰ।
ਜਾਣੀ ਕਿ ਪਰਸੋਂ ਦੀ ਸੂਈ ਥੱਲੇ।
ਸੋ ਦੋਸਤੋ, ਡਿਮਾਂਡ 65,000 ਦੀ ਹੈ, ਬਰੀਡ ਕ੍ਰਾਸ ਹੈ ਤੇ ਚਵਾਈ ਚ ਠੰਡੀ ਸੀਲ ਹੈ। ਦੁੱਧ ਹੁਣ ਵੀ 12-13 ਕਿਲੋ ਵਾਂਗੂ ਬੌਲਾ ਹੈਗਾ। 18 ਕਿਲੋ ਪਿਛਲੇ ਸੂਏ ਨੇ ਦੁੱਧ ਚਵਾਇਆ ਹੈ ਦੂਜੇ ਸੂਏ ਚ, ਐਤਕੀ ਸੂਆ ਤੀਜਾ। ਇਹ ਇਹਦਾ ਬੱਚਾ ਦੋਸਤੋ, ਇਹਨੇ ਵੱਛੇ ਨੂੰ ਜਨਮ ਦਿੱਤਾ ਹੈ। ਸਵੇਰ ਦੇ ਟਾਈਮ ਵੀਡੀਓ ਬਣਾ ਰਹੇ ਹਾਂ, ਭਰਿਆ ਹਵਾਨਾ ਦੇਖ ਲਓ ਤੁਸੀਂ, ਇਹ ਚਵਾਈ ਤੋਂ ਪਹਿਲਾਂ ਦਾ ਹਵਾਨਾ ਹੈ, ਇਹ ਗੱਲ ਧਿਆਨ ਚ ਲਿਆ ਦੇਣਾ ਤੁਹਾਡੇ। ਥਣ ਦਾ ਸਾਈਜ਼ ਤਾਂ ਦੋਸਤੋ ਜੋ ਕ੍ਰਾਸ ਬਰੀਡ ਕਹਿ ਦਈਏ ਤਾਂ ਬਿਨਾਂ ਸ਼ੱਕ ਹੱਥੀਂ ਚਵਾਈ ਵਾਲਾ ਹੋ ਜਾਂਦਾ। ਲਿਆ ਹੈਪੀ ਬਾਈ। ਸੋ ਸੋਹਣਾ ਢਾਂਚਾ ਹੈ, ਹਵਾਨਾ ਅੱਗੋਂ ਚੰਗਾ ਦਿਖਾਉਂਦੀ ਹੈ, ਪਿਛਾਂਹ ਦੀ ਵੀ ਹਵਾਨਾ ਚੰਗਾ ਹੈ। ਡਿਮਾਂਡ 65,000 ਹੈ, ਘਰੇਲੂ ਫਾਰਮਰ ਕੋਲੇ ਗਾਂ। ਢਾਂਚਾ ਫੇਰ ਇਹਦਾ ਤੁਸੀਂ ਦੇਖ ਸਕਦੇ ਹੋ ਦੋਸਤੋ, ਇਦਾਂ ਦਾ ਇਹਦਾ ਰੁਖ ਹੈ।
ਅਗਾੜੀ ਚੰਗੀ ਦਿਸਦੀ ਹੈ, ਬਾਕੀ ਥਣ ਦਾ ਸਾਈਜ਼ ਸੋਹਣਾ। ਸੋ ਇਹਦਾ ਰੇਟ 65,000 ਬਾਈ ਨੇ ਰੱਖਿਆ ਤੇ ਬਿਲਕੁਲ ਹੀ ਤਾਜ਼ੀ ਸੂਈ ਹੈ। ਸੋ ਹਵਾਨਾ ਪਛਾਣ ਦੀ ਵੀ ਵੈਸੇ ਇਹ ਸੋਹਣਾ ਦਿਖਾਉਂਦੀ ਹੈ। 12-13 ਕਿਲੋ ਵਾਂਗੂ ਬੌਲੇ ਤੋਂ ਸ਼ੁਰੂਆਤ ਹੈ, 18 ਕਿਲੋ ਪਿਛਲੇ ਸੂਏ ਦਾ ਦੁੱਧ ਦਾ ਰਿਕਾਰਡ ਹੈ। ਇੱਕ ਹੋਰ ਗਾਂ ਜਿਹੜੀ ਬਾਈ ਕੋਲ। ਹੈਪੀ ਬਾਈ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਣ ਆਪਣੀ।
ਪਹਿਲਾ ਸੂਆ।
ਹਾਂਜੀ।
ਠੀਕ ਹੈ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਮਹੀਨਾ ਕੁ ਹੋ ਗਿਆ, ਮਹੀਨਾ ਹੋ ਗਿਆ।
ਮਹੀਨਾ ਹੋ ਗਿਆ ਸੂਈ ਨੂੰ। ਕਿੰਨਾ ਕੁ ਦੁੱਧ ਹੋਊਗਾ ਹੁਣ?
ਇਹਦੇ ਹੁਣ 12 ਲੀਟਰ ਤਿਆਰ।
12 ਲੀਟਰ।
ਹਾਂ, ਪਹਿਲਾਂ 14 ਦਿੱਤਾ ਇਹਨੇ, ਹੁਣ ਗਰਮੀ ਨਾਲ ਥੋੜਾ ਜਿਹਾ ਘਟੀ ਹੈ।
ਠੀਕ। ਗਰਮੀ ਨਾਲ ਘਟੀ ਹੈ। ਕੀ ਰੇਟ ਰਹੂਗਾ ਇਹਦਾ?
ਇਹਦਾ 42,000।
ਠੀਕ ਹੈ। ਸੋ ਦੋਸਤੋ, ਤੂੜੀ ਪਾਉਂਦਾ ਬਾਈ ਹਰੇ, ਹਜੇ ਹਰੇ ਤਾਂ ਨਹੀਂ ਹੋਏ ਹਜੇ ਫਿਰ?
ਨਹੀਂ, ਹਜੇ ਨਹੀਂ, ਹਜੇ।
ਠੀਕ ਹੈ, ਤੋਰ ਦੇ ਬਾਈ ਨੂੰ ਥੋੜਾ। ਸੋ ਇਸ ਟਾਈਮ 12 ਲੀਟਰ ਦੁੱਧ ਜਿਹੜਾ ਉਹ ਤੁਸੀਂ ਚੋ ਕੇ ਲੈ ਲਓ ਜੇ। ਸੂਆ ਪਹਿਲਾ, 14 ਤਾਜੀ ਨੇ ਦਿੱਤਾ, ਪਰ ਦੁੱਧ ਥੋੜਾ ਡਾਊਨ ਆ ਗਈ ਗਰਮੀ ਦੀ ਰੁੱਤ ਕਰਕੇ। ਵੱਛੀ ਇਹਦੇ ਨਾਲ ਤੇ ਜਰਸੀ ਦਾ ਇਹਦੇ ਸੀਮਨ ਲੱਗਾ ਸੀਗਾ। ਇਹ ਵੀ ਚੋਣ ਤੋਂ ਪਹਿਲਾਂ ਦੀ ਇਹਦੀ ਵੀਡੀਓ ਹੈ, ਮਤਲਬ ਹਜੇ ਇਹਦੀ ਮਿਲਕਿੰਗ ਹੋਣੀ ਹੈ। ਮੋੜ ਲਾ ਹੈਪੀ ਬਾਈ। ਹਵਾਨਾ ਦੋਸਤੋ ਸਾਫ਼ ਹੈ, ਸੋਹਣਾ ਜਿੰਨਾ ਵੀ ਹੈਗਾ 12 ਲੀਟਰ ਦੁੱਧ ਦੇ ਹਿਸਾਬ ਤੇ। ਸੋ ਇਹ ਵੀ ਕ੍ਰਾਸ ਬਰੀਡ ਗਾਂ ਹੈ। ਸੋ ਇਹ ਨਗ ਅੱਜ ਦੀ ਵੀਡੀਓ ਦੇ ਦੋ ਵਿਕਰੀ ਵਾਲੇ ਸੀ, ਤੁਸੀਂ ਆ ਕੇ ਦੇਖਿਓ ਜੇ, ਜਿਹੜਾ ਪਸ਼ੂ ਤੁਹਾਨੂੰ ਜੱਚਦਾ ਹੈ ਉਹਦੀ ਤਸੱਲੀ ਕਰ ਲਓ ਜੇ। ਇੱਕ ਗਾਂ 1 ਮਹੀਨੇ ਦੀ ਸੂਈ ਹੈ ਤੇ ਦੂਜੀ ਗਾਂ ਹਜੇ ਪਰਸੋਂ ਹੀ ਸੂਈ ਹੈ, ਤੀਜਾ ਦਿਨ ਹੈ, ਚੰਗੇ ਦੁੱਧ ਤੋਂ ਸ਼ੁਰੂਆਤ ਆ। ਬੱਚਾ ਇਹ ਹੈ ਤੇ ਨਾੜੂਆ ਨਾਲ ਆ ਬੱਚੇ ਦਾ, ਛੋਟਾ ਜਿਹਾ ਨਾੜੂਆ ਤੁਹਾਨੂੰ ਇੱਥੇ ਦਿਸਦਾ ਹੋਣਾ। ਸੋ ਜਿਹਨੂੰ ਇਹ ਗਾਂ ਦੋਸਤੋ ਦੋਨਾਂ ਚੋਂ ਕੋਈ ਵੀ ਨਗ ਜਚਿਆ, ਉਹ ਵੀਰ ਤਸੱਲੀ ਕਰ ਸਕਦਾ। ਧੰਨਵਾਦ ਵੀਡੀਓ ਦੇਖਣ ਵਾਸਤੇ।